ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਵਾਗਤ ਹੈ ਜੀ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਸ਼ਬਦ ਕਰਨਾ ਹੈ ਜੀ, ਸ਼੍ਰੀ ਸੁਖਮਨੀ ਸਾਹਿਬ ਜੀ ਦੀ 18ਵੀਂ ਅਸ਼ਟਪਦੀ ਤੋਂ ਲਿਆ ਗਿਆ ਹੈ ਜੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਧੰਨ ਧੰਨ ਸ਼੍ਰੀ guru arjan dev ji ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਜੀ। ਆਪ ਜੀ ਉਸ ਵਿੱਚ ਇਹ ਸ਼ਬਦ ਗਾਇਨ ਕਰ ਸਕਦੇ ਹੋ ਜੀ। ਆਪਾਂ ਵੀਰਾਂ ਦੇ ਸਕੇਲ ਤੋਂ ਕਰਾਂਗੇ। ਸਿਰਫ ਇੱਥੇ ਤੱਕ ਜਾਂਦਾ ਹੈ ਇਹ ਸ਼ਬਦ। ਇੱਥੋਂ ਮੇਰੀਆਂ ਭੈਣਾਂ ਵੀ ਕੰਫਰਟੇਬਲ ਹੋ ਕੇ ਪੜ੍ਹ ਸਕਦੀਆਂ ਨੇ ਜੀ, ਤੇ ਵੀਰਾਂ ਦਾ ਤਾਂ ਸਕੇਲ ਇਹੀ ਹੈ, ਤੇ ਮੇਰੀਆਂ ਭੈਣਾਂ ਵੀ ਇਸੇ ਸਕੇਲ ਤੋਂ ਪੜ੍ਹਨ ਜੀ ਇਹ ਸ਼ਬਦ, ਕਿਉਂਕਿ ਇੱਥੇ ਜਾ ਕੇ ਜ਼ਿਆਦਾ ਨੀਵਾਂ ਹੋ ਜਾਂਦਾ ਹੈ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਆਪ ਜੀ ਨੂੰ ਪਹਿਲਾਂ ਸਰਵਣ ਕਰਵਾਉਂਦੇ ਹਾਂ, ਫਿਰ ਸਿਖਾਉਂਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਹਰੇਕ ਹੀ ਗੱਲ ਤੁਹਾਨੂੰ ਸਮਝ ਆਵੇ। ਆਓ ਜੀ, ਪਹਿਲਾਂ ਸ਼ਬਦ ਆਪ ਜੀ ਨੂੰ ਸਰਵਣ ਕਰਵਾਉਂਦੇ ਹਾਂ। ਬਹੁਤ ਹੀ ਸੌਖਾ ਸ਼ਬਦ ਹੈ ਜੀ। ਫਿਰ ਆਪ ਜੀ ਨੂੰ ਸਰਗਮ ਨਾਲ ਕਰਵਾਵਾਂਗੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ ਸਿੱਖ ਵਡ ਭਾਗੀ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲੇ, ਸਤਿਗੁਰ ਸਿੱਖ ਕੀ ਕਰੇ ਪ੍ਰਤਿਪਾਲੀ, ਸੇਵਕ ਕੋ ਗੁਰ ਸਦਾ ਦਿਆਲੀ, ਸੇਵਕ ਕੋ ਗੁਰ ਸਦਾ ਦਿਆਲੀ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਿੱਖ ਕੀ ਗੁਰ ਦੁਰਮਤਿ ਮਲ ਹਿਰੈ, ਸਿੱਖ ਕੀ ਗੁਰ ਦੁਰਮਤਿ ਮਲ ਹਿਰੈ। ਗੁਰ ਬਚਨੀ ਹਰਿ ਨਾਮ ਉਚਰੈ, ਗੁਰ ਬਚਨੀ ਹਰਿ ਨਾਮ ਉਚਰੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਬੜੇ ਭਾਗੀ ਹੈ, ਗੁਰ ਕਾ ਸਿੱਖ ਬੜੇ ਭਾਗੀ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਨਾਮ ਧਨ ਦੇ। ਗੁਰ ਕਾ ਸਿੱਖ ਵੱਡੇ ਭਾਗੀ ਹੈ, ਗੁਰ ਕਾ ਸਿੱਖ ਵੱਡੇ ਭਾਗੀ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਸਿੱਖ ਕੋ, ਸਤਿਗੁਰ ਸਿੱਖ ਕੋ, ਸਤਿਗੁਰ ਸਿੱਖ ਕੋ ਨਾਮ ਧਨ ਦੇ।
ਹਾਂਜੀ, ਇੱਦਾਂ ਆਪ ਜੀ ਨੇ, ਮੇਰੇ ਭੈਣਾਂ ਨੇ ਵੀ ਇਸੇ ਸਕੇਲ ਤੋਂ ਕਰਨਾ ਹੈ ਤੇ ਵੀਰਾਂ ਦਾ ਤਾਂ ਸਕੇਲ ਹੀ ਇਹੀ ਹੈ। ਆਓ ਜੀ, ਆਪਾਂ ਇਹ ਵੀਰਾਂ ਦੇ ਸਕੇਲ ਤੋਂ ਸਾ ਬਣਦਾ ਹੈ ਜੀ ਤੇ ਭੈਣਾਂ ਦੇ ਸਕੇਲ ਤੋਂ ਇਹ ਮਾ ਬਣਦਾ ਹੈ। ਪਹਿਲਾਂ ਆਪ ਜੀ ਨੂੰ ਸਰਗਮ ਭੈਣਾਂ ਦੇ ਸਕੇਲ ਤੋਂ ਦੱਸ ਦਿੰਨੀ ਹੈ ਜੀ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਦੱਸ ਦਾਂਗੇ। ਸਤਿਗੁਰ ਸਿੱਖ ਕੋ, ਸਤਿਗੁਰ ਸਿੱਖ ਕੋ। ਮਾ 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 ਦੇਖੋ ਤੀਵਰ ਹੈ, ਇਹ ਮਾ ਸ਼ੁੱਧ ਹੈ ਤੇ ਇਹ ਤੀਵਰ ਹੈ ਤੇ ਇਹ ਗਾ ਕੋਮਲ ਹੈ ਜੀ। ਧਿਆਨ ਨਾਲ ਵੇਖਿਓ। ਮਾ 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 ਗਾ ਰੇ ਸਾ ਰੇ ਗਾ ਮਾ ਮਾ। ਇਹ ਭੈਣਾਂ ਦੇ ਸਕੇਲ ਤੋਂ ਕਰ ਰਹੀ ਹਾਂ ਜੀ ਮੈਂ ਪਹਿਲਾਂ ਸਰਗਮ। ਮਾ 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 ਗਾ ਰੇ ਸਾ ਰੇ ਗਾ ਮਾ ਮਾ ਧਾ ਮਾ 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 ਗਾ ਰੇ ਸਾ ਰੇ ਗਾ ਮਾ ਮਾ ਧਾ ਕੋਮਲ ਧਾ ਮਾ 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 ਮਾ। ਗੁਰ ਕਾ ਸਿੱਖ ਵੱਡੇ ਭਾਗੀ, ਗੁਰ ਕਾ ਸਿੱਖ ਵੱਡੇ ਭਾਗੀ ਹੈ। ਨੀ ਕੋਮਲ ਧਾ ਨੀ ਸਾ ਸਾ ਨੀ ਨੀ ਧਾ ਧਾ ਮਾ ਧਾ ਮਾ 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 ਮਾ। ਕੋਈ ਵੀ ਸਰਗਮ ਦੇ ਵਿੱਚ ਜਦੋਂ ਅਸੀਂ ਤਿੰਨ ਵਾਰੀ ਮਾ ਲਗਾਉਂਦੇ ਹਾਂ, ਦੋ ਵਾਰੀ ਮਾ ਲਗਾਉਂਦੇ ਹਾਂ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਇੰਨੀ ਦੇਰ ਉਸ ਵਿੱਚ 'ਚ ਆਪਾਂ ਨੇ ਖੜ੍ਹੇ ਰਹਿਣਾ ਹੈ। ਕਈ ਵਾਰੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹੜੀ ਲਾਈਨ 'ਚ ਆਪਾਂ ਨੇ ਕਿੰਨੀ ਦੇਰ ਖੜ੍ਹਨਾ ਹੈ, ਇਸ ਕਰਕੇ ਅਸੀਂ ਕਈ ਵਾਰੀ ਬੇਤਾਲੇ ਵੀ ਹੋ ਜਾਂਦੇ ਹਾਂ, ਸਾਡੇ ਤਾਲ ਨਾਲ ਮੈਚ ਨਹੀਂ ਕਰਦੀ ਗੱਲਾਂ। ਹੁਣ ਦੇਖੋ, ਧਾ ਨੀ ਸਾ ਸਾ, it means ਇੱਥੇ ਖੜ੍ਹਨਾ ਹੈ। ਗੁਰ ਕਾ ਸਿੱਖ ਵੱਡੇ ਭਾ ਵੱਡੇ ਭਾਗੀ ਹੈ। ਹੁਣ ਹੇ ਦੇਖੋ ਮੈਂ ਕਿੰਨੀ ਦੇਰ ਲਗਾਇਆ ਹੇ। ਧਾ ਨੀ ਸਾ ਸਾ ਨੀ ਨੀ ਧਾ ਧਾ ਮਾ ਧਾ ਮਾ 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 ਗਾ ਰੇ ਸਾ ਰੇ ਗਾ ਮਾ ਮਾ ਧਾ ਮਾ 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 ਮਾ। ਆਓ ਜੀ, ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਇੱਕ ਵਾਰੀ ਸਰਗਮ ਵੇਖ ਲੈਂਦੇ ਹਾਂ। ਇਹ ਵੀਰਾਂ ਦੇ ਸਕੇਲ ਦਾ ਰੇ ਹੈ ਜੀ, ਇਹ ਰੇ ਕੋਮਲ ਬਣਦਾ ਹੈ। ਸਾ ਰੇ ਸਾ ਨੀ ਧਾ ਮਾ ਧਾ ਪਾ, ਸਾ ਰੇ ਸਾ ਨੀ। ਨੀ ਵੀ ਕੋਮਲ ਬਣ ਰਿਹਾ ਹੈ। ਨੀ ਇਹ ਵੀਰਾਂ ਦੇ ਸਕੇਲ ਦਾ ਕੋਮਲ ਹੈ ਤੇ ਰੇ ਕੋਮਲ ਹੈ। ਸਾ ਰੇ ਸਾ ਨੀ ਧਾ ਪਾ ਧਾ ਨੀ ਸਾ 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 ਗਾ ਰੇ ਸਾ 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 ਸਾ, ਸਾ ਰੇ ਸਾ ਨੀ ਧਾ ਪਾ ਧਾ ਨੀ ਸਾ ਸਾ ਗਾ ਰੇ ਸਾ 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 ਸਾ, ਗਾ ਮਾ ਪਾ ਪਾ ਮਾ ਮਾ, ਗਾ ਕੋਮਲ, ਗਾ ਮਾ ਪਾ ਪਾ ਮਾ ਮਾ ਗਾ ਗਾ ਰੇ ਗਾ ਰੇ ਰੇ ਸਾ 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 ਸਾ, ਗਾ ਮਾ ਪਾ ਪਾ ਮਾ ਮਾ ਗਾ ਗਾ ਰੇ ਗਾ ਰੇ ਰੇ ਸਾ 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 ਸਾ, ਸਾ ਰੇ ਸਾ ਨੀ ਧਾ ਪਾ ਧਾ ਨੀ ਸਾ ਸਾ ਗਾ ਰੇ ਸਾ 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 ਸਾ।
ਬਹੁਤ ਹੀ ਸੌਖਾ ਤੇ ਬਹੁਤ ਹੀ ਮਿੱਠੀ ਧੁਨ ਹੈ ਜੀ। ਛੋਟਾ ਜਿਹਾ ਸ਼ਬਦ ਹੈ। ਪਹਿਲਾ ਪਦਾ ਲਿਆ ਆਪਾਂ ਨੇ ਅਸ਼ਟਪਦੀ ਦਾ ਤੇ ਸਿਰਫ ਦੋ ਹੀ ਟੋਨ ਦੇ ਉੱਤੇ ਇਹ ਸਾਰਾ ਸ਼ਬਦ ਹੋ ਜਾਣਾ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜਾਂ ਕੋਈ ਵੀ ਸ਼ਬਦ ਆਪ ਜੀ ਨੇ ਸਿੱਖਣਾ ਹੋਵੇ, ਉਹ ਜ਼ਰੂਰ ਦੱਸਿਆ ਕਰੋ ਜੀ, ਅਸੀਂ ਅਪਲੋਡ ਕਰ ਦਿਆ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।